ਕੀ ਮੈਨੂੰ ਮਾਰਦੇ ਰਹਿੰਦੇ, ਮੈਂ ਮਾਰਦੇ ਰਹਿੰਦੇ ਆ। ਮਾਰਦੇ ਰਹਿਣਗੇ, ਮਾਰਦੇ ਰਹਿਣਗੇ ਮੈਨੂੰ ਵਿਚਾਰੀ ਭੋਲੀ ਜਿਹੀ ਨੂੰ। ਗੁਨਗੁਨਾਇਆ ਜਾਏ, ਗੁਨਗੁਨਾਇਆ ਜਾਏ, ਗੁਨਗੁਨਾਇਆ ਜਾਏ। कुछ हमें सुनाया जाए, गुनगुनाया जाए, ਬਾਜਵਾ ਸਾਹਿਬ।
No.
Why?
I beg to say that I am so ill. Kindly grant
Me leave for one day.
For one day. ਚੱਲ ਤੈਨੂੰ ਇੱਕ ਕਹਾਣੀ, ਗੱਲ ਸੁਣਾਵਾਂ ਤੈਨੂੰ ਮੈਂ ਇੱਕ।
ਹਾਂ।
ਹਾਸੇ ਵਾਲੀ।
ਠੀਕ ਹੈ, ਸੁਣਾਓ।
ਸਾਡਾ ਨਾ ਸਕੂਲੇ ਅਸੀਂ ਸੱਤਵੀਂ ਅੱਠਵੀਂ 'ਚ ਹੋ ਗਏ ਹੋਣੇ ਆ। ਤੇ ਸਾਡਾ ਪ੍ਰਿੰਸੀਪਲ ਕਹਿੰਦਾ ਦਸ਼ਮੇਸ਼ ਸਕੂਲ ਦਾ ਕਿ ਇਹਨਾਂ ਨੂੰ ਨਾ ਨਿਆਣਿਆਂ ਨੂੰ ਚੈੱਕ ਕਰਨਾ, ਇਹਨਾਂ ਨੂੰ ਅੰਗਰੇਜ਼ੀ ਅੰਗਰੂਜ਼ੀ ਨਹੀਂ ਆਉਂਦੀ ਹੈ। ਕਹਿੰਦੇ ਵੀ ਠੀਕ ਆ। ਸਕੂਲ ਦੀ ਛੁੱਟੀ ਹੋਣ ਤੋਂ ਪਹਿਲਾਂ ਉਹਨਾਂ ਨੇ ਨਾ ਸਾਨੂੰ ਇੱਦਾਂ ਬਿਠਾ ਲਿਆ, ਟਾਟ 'ਚ ਵਿਛਾ ਕੇ ਬਿਠਾ ਲਿਆ ਤੇ ਇੱਕ ਬੰਦੇ ਨੂੰ ਲਿਖਣ ਨੂੰ ਕਹਿ ਤਾ thirsty crow, ਦੂਜੇ ਨੂੰ ਲਿਖਣ ਨੂੰ ਕਹਿ ਤਾ hungry dog. Hungry dog ਹੀ ਨਾ?
ਹਾਂ।
thirsty crow ਤੇ hungry dog.
ਹਾਂ।
ਕੀ ਕਿਹੜਾ ਹੈ, ਇੱਦਾਂ ਹੀ ਕੁਛ hungry dog ਕੇ ਪਤਾ ਨਹੀਂ ਕਿਹੜਾ ਹੈ।
ਅੱਗੇ।
ਤੇ ਹੁਣ ਸਾਡੀ ਜਾਣੇ ਬਲਾ, ਸਾਨੂੰ ਸਿਰਫ ਇੱਕ ਹੀ ਲਾਈਨ ਆਉਂਦੀ ਸੀ, "Once there was a crow."
ਹਾਂ।
ਹੈਂ?
ਹਾਂ।
ਤੇ ਅਗਲੇ ਕਦੀ ਕਿਸੇ ਨੂੰ ਪੁੱਛ, ਕਦੀ ਕਿਸੇ ਨੂੰ ਪੁੱਛ। ਮੈਂ ਤੇ ਕੰਤਾ ਇਕੱਠੇ ਬੈਠੇ ਹਾਂ ਅੱਗੇ ਪਿੱਛੇ। ਮੈਂ ਕਿਹਾ, "ਕੰਤਿਆ, ਤੈਨੂੰ ਕਿਹੜਾ?" ਕਹਿੰਦੇ, "ਇਹੀ ਆਇਆ ਤੇ ਰਾਜ ਦੀ ਪਿਛਲੇ ਬੰਨੇ।" ਮੈਂ ਉਹਨਾਂ ਵਾਲੀਆਂ ਲਾਈਨਾਂ ਲਿਖਤੀਆਂ, "Once there was a crow, he was very hungry."
ਹਾਂ।
ਹੈਂ? ਸਾਲੀ ਜਨਰਲ ਨੌਲੇਜ ਬਾਅਦ ਪਤਾ ਲੱਗੀ ਵੀ ਜਦੋਂ thirsty crow ਆਇਆ ਤੇ ਉੱਥੇ ਇਹ ਗੱਲ ਆਉਣੀ ਸੀ।